ਜਿੰਦਾ ਕਿ ਕਿਸ ਤਰ੍ਹਾਂ ਦੀ ਤੋਂ ਜਿੱਦਾਂ ਤੁਹਾਨੂੰ ਪਤਾ ਵੀ ਆਪਣਾ ਜਿਹੜਾ ਭਾਰਤ ਦੇਸ਼ ਆ ਇਹ ਇੱਕ ਤਿਹਾਰਾਂ ਦਾ ਦੇਸ਼ ਆ ਜਿੱਥੇ ਹਰ ਵਰਗ ਦੇ ਜਿਹੜਾ ਆਪਣਾ ਪਬਲਿਕ ਆ ਉਹ ਤਿਹਾਰ ਮਨਾਉਂਦੀ ਆ ਚਾਹੇ ਉਹ ਦੀਵਾਲੀ ਦਾ ਦਸਹਿਰਾ ਚਾਹੇ ਈਦ ਆ ਚਾਹੇ ਕੋਈ ਹੋਰ ਆਪਣੇ ਧਾਰਮਿਕ ਪ੍ਰੋਗਰਾਮ ਨੇ ਉਸੇ ਦੇ ਲੈਣੀ ਤਹ ਤੇ ਜਿੱਦਾਂ ਤੁਹਾਨੂੰ ਪਤਾ ਕੱਲ ਨੂੰ ਇੱਕ ਧਾਰਮਿਕ ਤਿਹਾਰ ਦਸਹਿਰੇ ਦਾ ਜੋ ਤਿਹਾਰ ਹੈ ਉਹ ਆਪਣੇ ਦੇਸ਼ ਭਾਰਤ ਚ ਬੜੇ ਹਰਸੁੱਲਾ ਨਾਲ ਤੇ ਬੜੇ ਖੁਸ਼ੀ ਨਾਲ ਮਨਾਉਂਦੇ ਨੇ ਉਸ ਨੂੰ ਮੁੱਖ ਦੇਖਦੇ ਹੋਏ ਮਾਨਯੋਗ ਸਰਦਾਰ ਸਿੰਘ ਚਾਹਲ ਸਾਡੇ ਐਸਐਪੀ ਸਮਰੂਹ ਵੱਲੋਂ ਬੱਕਾ ਦਾ ਸਾਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਸੁਰੱਖਿਆ ਸੰਬੰਧੀ ਪੂਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ ਅੱਜ ਮੈਂ ਇੱਥੇ ਧੂਰੀ ਸਿਟੀ ਧੂਰੀ ਆਇਆ ਹਾਂ ਤੇ ਮੇਰੇ ਨਾਲ ਡੀਐਸਪੀ ਧੂਰੀ ਦਮਨ ਜੀ ਐਸਐਚਓ ਕਰਨ ਜੀ ਐਸਐਚਓ ਜਸਵੀਰ ਜੀ ਤੇ ਐਸਟਬਲੌਰ ਜੀ ਜਿਹੜੇ ਸਾਰੇ ਸਬਰੀਨ ਦੇ ਸਮੇਤ ਫੋਰਸ ਅਸੀਂ ਇੱਥੇ ਆਏ ਹਾਂ ਸਾਡਾ ਮੁੱਖ ਇਹੀ ਉਦੇਸ਼ ਆ ਵੀ ਜਿਹੜਾ ਲੋਕਾਂ ਨੂੰ ਇਹ ਤਿਹਾਰ ਵਧੀਆ ਪ੍ਰੋਮ ਨਾਲ ਮਨਾਇਆ ਜਾਵੇ ਉਹਦੇ ਤਹਿਤ ਅਸੀਂ ਅੱਜ ਸ਼ਹਿਰ ਦੇ ਵਿੱਚ ਫਲੈਗ ਮਾਰਚ ਵੀ ਕੀਤੀ ਆ ਤੇ ਨਾਕੇਬੰਦੀ ਵੀ ਸੀ ਕੀਤੀ ਹੋਈ ਆ ਤੇ ਪੈਟਰੋਲਿੰਗ ਪਾਰਟੀਆਂ ਮੋਬਾਈਲ ਪੈਟਰੋਲਿੰਗ ਤੇ ਫੁੱਟ ਪੈਟਰੋਲਿੰਗ ਵੀ ਅਸੀਂ ਕਰ ਰਹੇ ਆ ਤਾਂ ਜੋ ਜਿਹੜਾ ਮਾੜਾ ਬੰਦਾ ਵਾ ਉਹ ਸਿਰ ਨਾ ਚੱਕ ਸਕੇ ਅਤੇ ਲੋਕਾਂ ਨੂੰ ਪੂਰਾ ਵਿਸ਼ਵਾਸ ਹੋਵੇ ਵੀ ਹਾਂ ਜਿਹੜੀ ਪੰਜਾਬ ਪੁਲਿਸ ਉਹਨਾਂ ਦੇ ਨਾਲ ਆ ਤੇ ਸਾਡੀ ਡਿਊਟੀ ਬਣਦੀ ਆ ਲੋਕਾਂ ਦੀ ਜਿਹੜੀ ਜਾਨ ਤੇ ਮਾਲ ਦੀ ਰਾਖੀ ਕਰਨ ਦੀ ਡਿਊਟੀ ਸਾਡੀ ਬਣਦੀ ਆ ਉਹਦੇ ਤਹਿਤ ਅਸੀਂ ਸਾਰੇ ਤੋਰੀ ਸਬੰਧਨ ਦੇ ਵਿੱਚ ਪੂਰਾ ਨਾਕਾਬੰਦੀ ਕਰਕੇ ਤੇ ਚੈਕਿੰਗ ਵਗੈਰਾ ਕਰ ਰਹੇ ਹਾਂ ਤਾਂ ਜੋ ਜਿਹੜੇ ਬੈਡ ਐਲੀਮੈਂਟਸ ਨੇ ਉਹਨਾਂ ਨੂੰ ਬੁੱਕ ਕੀਤਾ ਜਾ ਸਕੇ ਸਰ ਰੇਲਵੇ ਲਾਈਨ ਉਰੇ ਨੇੜੇ ਆ ਉਹਦੇ ਸੰਬੰਧੀ ਕੀ ਹੈ ਤਿਆਰ ਹਾਂ ਹਾਂ ਜਿੱਦਾਂ ਡੀਐਸਪੀ ਸਾਹਿਬ ਤੇ ਮੈਂ ਐਸਐਚਓ ਸਾਹਿਬ ਨਾਲ ਹੀ ਡਿਸਕਸ ਕੀਤਾ ਤੇ ਉਹ ਅਸੀਂ ਸਾਡੀ ਕਿਉਂਕਿ ਜੋ ਇੱਥੇ ਮੰਡੀ ਦੇ ਵਿੱਚ ਤਿਹਾਰ ਮਨਾਇਆ ਜਾ ਰਿਹਾ ਉਹਦੇ ਤਹਿਤ ਜਿਹੜੇ ਪਿੱਛੇ ਕਾਫੀ ਥੋੜਾ ਜਿਹਾ ਦੂਰ ਹੈ ਵੈਸੇ ਉਹਦੀ ਬਾਉਂਡਰੀ ਵਾਲ ਹੋਈ ਆ ਜਿੱਥੇ ਰੇਲਵੇ ਲਾਈਨ ਜਾਂਦੀ ਆ ਉਹਦੇ ਤਹਿਤ ਅਸੀਂ ਜਿਹੜੇ ਜੀਆਰਪੀਓ ਨਾਲ ਅੱਜ ਡੀਐਸਪੀ ਸਾਹਿਬ ਨੇ ਮੀਟਿੰਗ ਕੀਤੀ ਆ ਤੇ ਅਸੀਂ ਵੀ ਹੁਣ ਉਹਨਾਂ ਪ੍ਰੋਪਰ ਜਿਹੜਾ ਮੀਟਿੰਗ ਕਰਕੇ ਪਿੱਛੇ ਜਿਹੜਾ ਸੁਰੱਖਿਆ ਨੂੰ ਮਜ਼ਬੂਤ ਕਰਾਂਗੇ ਇੰਨੀ ਫੋਰਸ ਲਾਈ ਹੈ ਟੋਟਲ ਤਕਰੀਬਨ ਅਸੀਂ ਅੱਜ 100 ਦੇ ਕਰੀਬ ਇੱਥੇ ਜਿਹੜਾ ਸਬਨਿ ਧੂਰੀ ਦੇ ਵਿੱਚ ਪ੍ਰੋਪਰ ਫੋਰਸ ਲੱਗੀ ਹੋਈ ਆ ਉਹਦੇ ਤਹਿਤ ਅਸੀਂ ਫਲੈਗ ਮਾਰਚ ਨਾਕਾਬੰਦੀ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਅਤੇ ਕੱਲ ਨੂੰ ਜੋ ਇੱਥੇ ਮੇਨ ਡਿਊਟੀ ਆ ਉਹਦੇ ਤਹਿਤ ਜਿਹੜੇ ਸਾਰੇ ਵੀਆਈਪੀ ਆਉਣੇ ਨੇ ਹੋਰ ਪਬਲਿਕ ਵੀ ਆਉਣੀ ਆ ਉਹਨਾਂ ਨੂੰ ਜਿਹੜਾ ਕੋਈ ਜਿਹੜੀ ਆਪਣਾ ਪਰੇਸ਼ਾਨੀ ਨਾ ਆਵੇ ਉਹ ਤਹਿਤ ਅਸੀਂ ਪ੍ਰੋਪਰ ਟ੍ਰੈਫਿਕ ਦੀ ਨਾਕਾਬੰਦੀ ਡਿਊਟੀ ਲਾ ਰਹੇ ਹਾਂ ਰਾਤ ਸਮੇਂ ਸਰ ਕਿੱਦਾਂ ਦੀ ਡਿਊਟੀ ਬਰੇਕ ਕੀਤੀ ਹੈ ਰਾਤ ਸਖਿਆ ਦੇ ਹਾਂ ਕਿਉਂਕਿ ਸ਼ਹਿਰ ਦੇ ਵਿੱਚ ਵੀ ਜੋ ਅਸੀਂ ਹਰ ਟਾਈਮ ਡਿਊਟੀ ਲਾਉਂਦੇ ਹਾਂ ਖਾਸ ਕਰਕੇ ਰਾਤ ਨੂੰ ਅੱਜ ਤਿਆਰ ਹਨ ਮੁੱਖ ਰੱਖਦੇ ਹੋਏ ਸਪੈਸ਼ਲ ਅਸੀਂ ਜਿਹੜਾ ਨਾਈਟ ਡੋਮੀਨੇਸ਼ਨ ਤਿਆਰ ਕੀਤਾ ਹੋਇਆ ਤੇ ਉਹਦੇ ਤਹਿਤ ਆਪਣਾ ਇੱਥੇ ਪ੍ਰੋਪਰ ਆਪਣੇ ਬੁਥਲੇ ਹੈਗੇ ਉੱਥੇ ਵੀ ਅਸੀਂ ਫੋਰਸ ਲਾਈ ਹੋਈ ਆ ਪੈਟਰੋਲਿੰਗ ਪਾਰਟੀ ਉਹਨਾਂ ਦੀ ਸਟ੍ਰੈਟਿਕ ਡਿਊਟੀ ਵੀ ਆ ਤੇ ਅੱਜ ਸਾਡੇ ਸਾਰੇ ਐਸ ਐਚ ਓ ਤੇ ਡੀ ਐਸ ਪੀ ਸਾਹਿਬ ਜਿਹੜੇ ਰਾਤ ਪਰ ਬਾਹਰ ਰਹਿਣਗੇ ਤਾਂ ਜੋ ਜਿਹੜਾ ਇਹ ਤਿਹਾਰ ਵਧਿਆ ਮਨਾਇਆ ਜਾਵੇ ਲੋਕਾਂ ਨੂੰ ਕਿਸਨ ਦੇ ਸਕੀ ਲੋਕੋ ਨੇ ਇਹੀ ਸੰਦੇਸ਼ ਆ ਵੀ ਕੋਈ ਨਸ਼ਾ ਪਤਾ ਨਾ ਕਰੋ ਕੋਈ ਗਲਤ ਇਦਾਂ ਦਾ ਕੰਮ ਨਾ ਕਰੋ ਜਿਹਦੇ ਨਾਲ ਆਪਣਾ ਪਬਲਿਕ ਨੂੰ ਵੀ ਪਰੇਸ਼ਾਨੀ ਆਵੇ ਮੈਂ ਉਹਨਾਂ ਨੂੰ ਤਾੜਨਾ ਵੀ ਕਰਦਾ ਜੇ ਇਹੋ ਜਿਹਾ ਕੋਈ ਬੰਦਾ ਸਾਨੂੰ ਮਿਲ ਗਿਆ ਤਾਂ ਉਹਨੂੰ ਪ੍ਰੋਪਰ ਉਹਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਇਹ ਤਿਹਾਰ ਹੈ ਆਪਣੇ ਭਰਾਵਾਂ ਭਾਈਚਾਰਾ ਬੰਨਣ ਨੂੰ ਨਾ ਕਿ ਕੋਈ ਇਦਾਂ ਦੀ ਪਰੇਸ਼ਾਨੀ ਕਰਨ ਨੂੰ ਤੇ ਮੈਂ ਉਹਨਾਂ ਨੂੰ ਵੀ ਵਾਰਨਿੰਗ ਕਰਦਾ ਇਦਾਂ ਦਾ ਕੋਈ ਮਨਚ ਨਾ ਲੈ ਕੇ ਆਪਣਾ ਆਓ ਇੱਥੇ ਧੀਆ ਭਣੀਆਂ ਸਾਰੇ ਸਮਝੀਆਂ ਨੇ ਜੇ ਕਿਸ ਨੂੰ ਕੋਈ ਪ੍ਰੋਬਲਮ ਆ ਸਾਨੂੰ ਆ ਕੇ ਦੱਸੋ ਕੋਈ ਵੀ ਚਾਹਨਾ ਬਾਕੀ ਅਸੀਂ 24 ਘੰਟੇ ਦਿਹਾਜਣਾ ਤੇ ਜਿਹੜਾ ਇਹ ਤਿਹਾਰਾ ਅਸੀਂ ਸਹੀ ਸਲਾਮਤ ਤੇ ਪੂਰਾ ਮਨ ਮਨਾਵਾਂਗੇ ਥੈਂਕ ਯੂ ਜੈ ਜਨ